ਰੋਜ਼ਾਨਾ ਚੰਗੀ ਸਿਹਤ ਅਤੇ ਜ਼ਿੰਦਗੀ ਲਈ ਅਜਮਾਏ ਹੋਏ 61 ਘਰੇਲੂ ਨੁਸਖੇ। ਜੋ ਲੋਕ ਰਾਤ ਨੂੰ ਤਾਜ਼ੀ ਹਵਾ ਵਿੱਚ ਸੌਂਦੇ ਹਨ, ਉਹਨਾਂ ਦਾ ਦਿਮਾਗ ਵੱਧ ਚੱਲਦਾ ਹੈ, ਸਗੋਂ ਉਹਨਾਂ ਨੂੰ ਨੀਂਦ ਵੀ ਚੰਗੀ ਆਉਂਦੀ ਹੈ। ਨੰਬਰ 2, ਰੋਜ਼ਾਨਾ ਰਾਤ ਨੂੰ ਆਪਣੇ ਪੈਰਾਂ ਦੇ ਹੇਠਾਂ ਤੋਂ ਮਾਲਿਸ਼ ਕਰੋ। ਇਸ ਨਾਲ ਤੁਹਾਡੀਆਂ ਲੱਤਾਂ ਦੀਆਂ ਹੱਡੀਆਂ ਬਹੁਤ ਮਜ਼ਬੂਤ ਹੋ ਜਾਣਗੀਆਂ। ਨੰਬਰ 3, ਹਰੀ ਮਿਰਚ ਦੀ ਵਰਤੋਂ ਨਾਲ ਕਈ ਬਿਮਾਰੀਆਂ ਨਾਲ ਲੜਨ ਦੀ ਤਾਕਤ ਮਿਲਦੀ ਹੈ। ਨੰਬਰ 4, 2 ਲੀਟਰ ਪਾਣੀ ਵਿੱਚ 2 ਨਿੰਬੂ ਨਿਚੋੜ ਕੇ ਸਾਰਾ ਦਿਨ ਵਰਤੋਂ ਕਰਨ ਨਾਲ ਯੂਰਿਕ ਐਸਿਡ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 5, ਫਟਕੜੀ ਦੀ ਵਰਤੋਂ ਕਰਨ ਨਾਲ ਚਿਹਰੇ ਦੀਆਂ ਰੇਖਾਵਾਂ ਤੇ ਝੁਰੜੀਆਂ ਦੂਰ ਹੋ ਜਾਂਦੀਆਂ ਹਨ ਅਤੇ ਰੰਗ ਵੀ ਗੋਰਾ ਹੋ ਜਾਂਦਾ ਹੈ। ਨੰਬਰ 6, ਜ਼ਿਆਦਾ ਪਾਣੀ ਦੀ ਵਰਤੋਂ ਨਾਲ ਮੈਦਾ ਠੀਕ ਹੁੰਦਾ ਹੈ ਅਤੇ ਭੋਜਨ ਵੀ ਜਲਦੀ ਪਚ ਜਾਂਦਾ ਹੈ। ਨੰਬਰ 7, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਲੰਬਾ ਬਣਾਉਣਾ ਚਾਹੁੰਦੇ ਹੋ ਤਾਂ ਬੱਕਰੀ ਦੇ ਦੁੱਧ ਅਤੇ ਸਰ੍ਹੋਂ ਦਾ ਤੇਲ ਮਿਲਾ ਕੇ ਵਾਲਾਂ 'ਤੇ ਲਗਾਉਣ ਨਾਲ ਵਾਲ ਲੰਬੇ ਹੋ ਜਾਣਗੇ। ਨੰਬਰ 8, ਸਾਫ਼ ਅਤੇ ਨਰਮ ਰੂੰ ਨੂੰ ਦੁੱਧ ਵਿੱਚ ਭਿਉਂ ਕੇ ਅੱਖਾਂ 'ਤੇ ਲਗਾਓ। ਦੁੱਧ ਅੱਖਾਂ ਨੂੰ ਆਰਾਮ ਦਿੰਦਾ ਹੈ। ਧਿਆਨ ਰਹੇ, ਕੱਚੇ ਦੁੱਧ ਦੀ ਹੀ ਵਰਤੋਂ ਕਰਨੀ ਚਾਹੀਦੀ ਹੈ। ਨੰਬਰ 9, ਕੀ ਤੁਹਾਨੂੰ ਪਤਾ ਹੈ ਕਿ ਕੱਚੇ ਪਿਆਜ਼ ਦੇ ਵਿੱਚ ਇੱਕ ਹਫ਼ਤੇ ਤੱਕ ਵਰਤੋਂ ਕਰਨ ਨਾਲ ਪੇਟ ਦੇ ਸਾਰੇ ਕੀੜੇ ਮਰ ਜਾਂਦੇ ਹਨ? ਨੰਬਰ 10, ਜੇਕਰ ਸਿਆਹੀ ਦਾ ਦਾਗ ਲੱਗ ਜਾਵੇ ਤਾਂ ਇਸ 'ਤੇ ਨਮਕ ਰਗੜੋ, ਸਾਰੇ ਧੱਬੇ ਗਾਇਬ ਹੋ ਜਾਣਗੇ। ਨੰਬਰ 11, ਜੇਕਰ ਤੁਸੀਂ ਸਵੇਰ ਦੇ ਸਮੇਂ ਨਾਸ਼ਤਾ ਨਹੀਂ ਕਰਦੇ ਤਾਂ ਕੁਝ ਹੀ ਦਿਨ ਵਿੱਚ ਤੇਜ਼ਾਬ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 12, ਠੰਡਾ ਪਾਣੀ ਪੀਣ ਤੋਂ ਬਾਅਦ ਚਾਹ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਸਾਡੇ ਦੰਦਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੀ ਹੈ। ਨੰਬਰ 13, ਕੌੜੇ ਬਦਾਮ ਦੇ ਤੇਲ ਨੂੰ ਚਮੜੀ 'ਤੇ ਲਗਾਉਣ ਨਾਲ ਸਿਰ 'ਚੋਂ ਜੂਆਂ ਖਤਮ ਹੋ ਜਾਂਦੀਆਂ ਹਨ। ਨੰਬਰ 14, ਜੇਕਰ ਬੁਢਾਪੇ ਨੂੰ ਦੂਰ ਕਰਨਾ ਚਾਹੁੰਦੇ ਹੋ ਤਾਂ ਰੋਟੀ ਖਾਣ ਤੋਂ ਬਾਅਦ 4 ਜਾਂ 5 ਕਾਜੂ ਖਾਓ, ਬੁਢਾਪਾ ਜਲਦੀ ਨਹੀਂ ਆਵੇਗਾ। ਨੰਬਰ 15, ਨਾਸ਼ਤੇ ਤੋਂ ਬਾਅਦ ਆਪਣੇ ਮੂੰਹ ਵਿੱਚ ਛੋਟੀ ਇਲਾਇਚੀ ਪਾ ਲਓ। ਬੁੱਢੇ ਲੋਕਾਂ ਦੀ ਤਰ੍ਹਾਂ ਤੁਹਾਡਾ ਸਾਹ ਨਹੀਂ ਫੁੱਲੇਗਾ। ਨੰਬਰ 16, ਕੱਚਾ ਸ਼ਲਗਮ ਨਜ਼ਰ ਅਤੇ ਦਿਮਾਗ ਨੂੰ ਤੇਜ਼ ਕਰਨ ਵਿੱਚ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ 17, ਜੇਕਰ ਤੁਹਾਨੂੰ ਨੀਂਦ ਸ਼ਿਕਾਇਤ ਹੋਵੇ ਤਾਂ ਅੱਖਾਂ 'ਤੇ ਕੋਸਾ ਪਾਣੀ ਲਗਾਓ, ਇਸ ਨਾਲ ਤੁਹਾਨੂੰ ਬਿਹਤਰ ਨੀਂਦ ਲਿਆਵੇਗਾ।
ਨੰਬਰ 18, ਜੇਕਰ ਤੁਹਾਡੇ ਸਿਰ ਵਿੱਚ ਅੱਧਾ ਸਿਰ ਦਰਦ ਦੀ ਪ੍ਰੋਬਲਮ ਹੈ ਤਾਂ ਅੰਗੂਰ ਦੇ ਰਸ ਦੀ ਵਰਤੋਂ ਕਰੋ, ਦਰਦ ਘਟ ਜਾਵੇਗਾ। ਨੰਬਰ 19, ਜੇਕਰ ਬੁਖਾਰ ਘੱਟ ਨਹੀਂ ਹੋ ਰਿਹਾ ਤਾਂ ਤੁਰੰਤ ਚੌਲਾਂ ਦਾ ਪਾਣੀ ਉਬਾਲ ਕੇ ਪੀਓ, ਇਹ ਬਹੁਤ ਉਪਯੋਗੀ ਹੋਵੇਗਾ। ਨੰਬਰ 20, ਜੇਕਰ ਚਿਹਰੇ ਤੇ ਮੁਹਾਸੇ ਦਿਖਾਈ ਦਿੰਦੇ ਹਨ ਤਾਂ ਹਲਕੇ ਹੱਥਾਂ ਨਾਲ ਚਿਹਰੇ ਦੀ ਫਟਕਰੀ ਦੀ ਮਾਲਿਸ਼ ਕਰੋ, ਦਾਣੇ ਜਲਦੀ ਖਤਮ ਹੋ ਜਾਣਗੇ। ਨੰਬਰ 21, ਜੋ ਲੋਕ ਸ਼ਾਮ ਨੂੰ ਚੌਲ ਖਾਂਦੇ ਹਨ ਉਹ ਜਲਦੀ ਮੋਟੇ ਹੋ ਜਾਂਦੇ ਹਨ। ਨੰਬਰ 22, ਕੀ ਤੁਹਾਨੂੰ ਪਤਾ ਹੈ ਸ਼ੱਕਰਕੰਦੀ ਖਾਣ ਨਾਲ ਵਾਲ ਕਾਲੇ ਹੋ ਜਾਂਦੇ ਹਨ? ਨੰਬਰ 23, ਖੀਰਾ ਦਿਲ ਦੀ ਧੜਕਣ ਨੂੰ ਨੋਰਮਲ ਰੱਖਦਾ ਹੈ, ਇਸ ਲਈ ਆਪਣੇ ਭੋਜਨ ਵਿੱਚ ਖੀਰੇ ਨੂੰ ਜ਼ਰੂਰ ਸ਼ਾਮਲ ਕਰੋ। ਨੰਬਰ 24, ਜ਼ਿਆਦਾ ਭੋਜਨ ਖਾਣ ਨਾਲ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ 25, ਖਾਰਸ਼ ਵਾਲੀ ਥਾਂ ਤੇ ਪਿਆਜ਼ ਦਾ ਰਸ ਲਗਾਓ, ਖੁਜਲੀ ਲਈ ਕੁਝ ਦੂਰ ਹੋ ਜਾਵੇਗੀ। ਨੰਬਰ 26, ਜਿਨ੍ਹਾਂ ਲੋਕਾਂ ਨੂੰ ਅਚਾਨਕ ਬੁਖਾਰ ਹੋ ਜਾਂਦਾ ਹੈ, ਮੇਥੀ ਦਾ ਪਾਣੀ ਪੀਣ ਨਾਲ ਉਹਨਾਂ ਨੂੰ ਰਾਹਤ ਮਿਲਦੀ ਹੈ। ਨੰਬਰ 27, ਜ਼ਿਆਦਾ ਹੱਸਣ ਨਾਲ ਦਿਲ ਮੁਰਦਾ ਬਣ ਜਾਂਦਾ ਹੈ। ਨੰਬਰ 28, ਕੌਲੀ ਵਿੱਚ 2 ਚਮਚ ਕੇਲੇ ਦਾ ਪੇਸਟ ਅਤੇ ਜ਼ਰੂਰਤ ਅਨੁਸਾਰ ਸ਼ਹਿਦ ਮਿਲਾਓ। ਇਸ ਨੂੰ ਚਿਹਰੇ ਤੇ 15 ਮਿੰਟ ਲਗਾਓ, ਫਿਰ ਸਾਦੇ ਪਾਣੀ ਨਾਲ ਸਾਫ਼ ਕਰ ਲਵੋ। ਇਸ ਨਾਲ ਤੁਹਾਡੀ ਸਕਿਨ ਟਾਈਟ ਹੋ ਜਾਵੇਗੀ, ਅਜਿਹੇ 'ਚ ਚਿਹਰਾ ਸਾਫ਼, ਨਿਖਰਿਆ ਤੇ ਜਵਾਨ ਨਜ਼ਰ ਆਵੇਗਾ। ਨੰਬਰ 29, ਪੀਰੀਅਡ ਦੇ ਦੌਰਾਨ ਔਰਤ ਦਾ ਬਹੁਤ ਹੀ ਜ਼ਿਆਦਾ ਖੂਨ ਵਹਿਣ ਦੇ ਕਾਰਨ ਆਇਰਨ ਦੀ ਘਾਟ ਹੋ ਜਾਂਦੀ ਹੈ। ਇਸ ਨੂੰ ਪੂਰਾ ਕਰਨ ਲਈ ਔਰਤਾਂ ਨੂੰ ਆਮਲੇ ਦੇ ਮੁਰੱਬੇ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 30, ਰਾਤ ਭਰ ਮੁੱਠੀ ਭਰ ਛੋਲਿਆਂ ਦੀ ਦਾਲ ਨੂੰ ਇੱਕ ਗਲਾਸ ਕੱਚੇ ਦੁੱਧ ਵਿੱਚ ਪਾ ਕੇ ਭਿਓ ਦਿਓ। ਇਹ ਸਵੇਰੇ ਇਸ ਵਿੱਚ 5-6 ਕਿਸ਼ਮਿਸ਼ ਅਤੇ ਮਿਸ਼ਰੀ ਪਾ ਕੇ ਖਾਓ। ਇਸ ਨਾਲ ਇੱਕ ਮਹੀਨੇ ਵਿੱਚ ਦੁਬਲਾਪਨ ਦੂਰ ਹੋ ਜਾਵੇਗਾ। ਨੰਬਰ 31, ਜੇ ਤੁਹਾਨੂੰ ਗਲੇ ਵਿੱਚ ਖਰਾਸ਼ ਹੈ ਤੇ ਖੰਘ ਹੈ ਤਾਂ ਤੁਸੀਂ ਮਿਸ਼ਰੀ ਦਾ ਛੋਟਾ ਜਿਹਾ ਟੁਕੜਾ ਮੂੰਹ ਵਿੱਚ ਰੱਖ ਲਓ, ਇਸ ਨਾਲ ਤੁਹਾਨੂੰ ਆਰਾਮ ਮਿਲੇਗਾ। ਛੋਟੇ ਬੱਚਿਆਂ ਨੂੰ ਇਸ ਦੀ ਵਰਤੋਂ ਜ਼ਖਮ ਅਤੇ ਖੰਘ ਵੇਲੇ ਕਰਨੀ ਚਾਹੀਦੀ ਹੈ, ਜ਼ੁਕਾਮ ਅਤੇ ਖੰਘ ਵੇਲੇ ਕਰਨੀ ਚਾਹੀਦੀ ਹੈ। ਨੰਬਰ 32, ਜੇਕਰ ਮੂੰਹ ਵਿੱਚ ਛਾਲੇ ਹੋਣ ਤਾਂ ਕੋਸੇ ਪਾਣੀ ਵਿੱਚ ਹਲਦੀ ਪਾਊਡਰ ਮਿਲਾ ਕੇ ਕੁਰਲੀਆਂ ਕਰਨ ਨਾਲ ਛਾਲੇ ਠੀਕ ਹੋ ਜਾਣਗੇ। ਨੰਬਰ 33, ਨਾਰੀਅਲ ਤੇਲ ਚਿਹਰੇ ਤੇ ਮਲਣ ਨਾਲ ਚਿਹਰੇ ਤੇ ਮੁਹਾਸੇ ਖਤਮ ਹੋ ਜਾਂਦੇ ਹਨ ਅਤੇ ਮੱਛਰ ਵੀ ਨਹੀਂ ਕੱਟਦੇ। ਨੰਬਰ 34, ਸੇਬ ਦੇ ਰਸ ਵਿੱਚ ਸ਼ਹਿਦ ਮਿਲਾ ਕੇ ਪੀਣ ਨਾਲ ਹਰ ਤਰ੍ਹਾਂ ਦੀ ਖਾਂਸੀ ਖਤਮ ਹੋ ਜਾਂਦੀ ਹੈ।
ਨੰਬਰ 35, ਖਾਣਾ ਖਾਣ ਤੋਂ ਬਾਅਦ ਮਿੱਠਾ ਖਾਣ ਨਾਲ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦੇ ਸ਼ਿਕਾਰ ਹੋ ਸਕਦੇ ਹਾਂ। ਨੰਬਰ 36, ਰਾਤ ਨੂੰ ਨਮਕੀਨ ਚੀਜ਼ਾਂ ਖਾਣਾ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ 37, ਜੇਕਰ ਤੁਸੀਂ ਖਾਣਾ ਖਾਣ ਤੋਂ ਤੁਰੰਤ ਬਾਅਦ ਸੌਂਦੇ ਹੋ ਤਾਂ ਤੁਸੀਂ ਬਹਿਰੇ ਹੋ ਸਕਦੇ ਹੋ। ਨੰਬਰ 38, ਚਿੱਟਾ ਚਨਾ ਸ਼ੂਗਰ ਨੂੰ ਘੱਟ ਕਰਨ ਵਿੱਚ ਬਹੁਤ ਫਾਇਦੇਮੰਦ ਮੰਨਿਆ ਗਿਆ ਹੈ। ਨੰਬਰ 39, ਜ਼ਿਆਦਾ ਗਰਮ ਭੋਜਨ ਦਾ ਸੇਵਨ ਕਰਨ ਨਾਲ ਗਲੇ ਦੀਆਂ ਬਿਮਾਰੀਆਂ ਹੋ ਸਕਦੀਆਂ ਹਨ ਅਤੇ ਦਿਲ ਤੇ ਫੇਫੜੇ ਵੀ ਕਮਜ਼ੋਰ ਹੋ ਜਾਂਦੇ ਹਨ। ਨੰਬਰ 10। ਨੰਬਰ 40, ਗੁਲਾਬ ਦੀਆਂ ਪੱਤੀਆਂ ਚਬਾਉਣ ਨਾਲ ਖੂਨ ਦੀ ਕਮੀ ਠੀਕ ਹੋ ਜਾਂਦੀ ਹੈ। ਨੰਬਰ 41, ਬਾਜਰੇ ਦੀ ਰੋਟੀ ਦੁੱਧ ਦੇ ਨਾਲ ਖਾਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 42, ਥੋੜ੍ਹੇ ਜਿਹੇ ਪਾਣੀ ਵਿੱਚ ਸਿਰਕਾ ਮਿਲਾ ਕੇ ਸਬਜ਼ੀਆਂ 'ਤੇ ਛਿੜਕਾ ਦਿਓ, ਸਬਜ਼ੀਆਂ ਤਾਜ਼ੀਆਂ ਹੀ ਰਹਿਣਗੀਆਂ। ਨੰਬਰ 43, ਸਾਹ ਦੀ ਬਦਬੂ ਤੋਂ ਛੁਟਕਾਰਾ ਪਾਉਣ ਲਈ ਗ੍ਰੈਸਲੀਨ ਮਿਲੇ ਪਾਣੀ ਨਾਲ ਗਰਾਰੇ ਕਰੋ, ਸਾਹ ਦੀ ਬਦਬੂ ਦੂਰ ਹੋ ਜਾਵੇਗੀ। ਨੰਬਰ 44, ਘੀ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਮਾਲਿਸ਼ ਕਰਨ ਨਾਲ ਸਰੀਰ ਦੀ ਖੁਸ਼ਕੀ ਦੂਰ ਹੋ ਜਾਂਦੀ ਹੈ। ਨੰਬਰ 45, ਕੇਲੇ ਨਾਲ ਲੱਸੀ ਕਦੇ ਨਾ ਪੀਓ, ਇਸ ਨਾਲ ਮੈਦੇ 'ਚ ਦਰਦ ਹੁੰਦਾ ਹੈ। ਨੰਬਰ 46, ਖੜ੍ਹੇ ਹੋ ਕੇ ਪਾਣੀ ਪੀਣ ਨਾਲ ਮਿਰਗੀ ਦੇ ਦੌਰੇ ਦੀ ਬਿਮਾਰੀ ਲੱਗ ਸਕਦੀ ਹੈ। ਨੰਬਰ 47, ਜੇਕਰ ਕੋਈ ਖਾਣ ਜਾਂ ਪੀਣ ਵਾਲਾ ਪਦਾਰਥ ਬਹੁਤ ਜ਼ਿਆਦਾ ਗਰਮ ਹੈ ਤਾਂ ਉਸ ਨੂੰ ਪਲਾਸਟਿਕ ਦੇ ਬਰਤਨ ਵਿੱਚ ਨਾ ਪਾਓ। ਇਹੀ ਕੈਂਸਰ ਦੇ ਖਤਰੇ ਨੂੰ ਵਧਾਉਂਦਾ ਹੈ, ਕਿਉਂਕਿ ਗਰਮ ਚੀਜ਼ਾਂ ਪਾਉਣ ਨਾਲ ਪਲਾਸਟਿਕ ਪਿਘਲਣੀ ਸ਼ੁਰੂ ਹੋ ਜਾਂਦੀ ਹੈ, ਜੋ ਸਾਡੀ ਸਿਹਤ ਲਈ ਹਾਨੀਕਾਰਕ ਸਾਬਤ ਹੋ ਸਕਦੀ ਹੈ। ਨੰਬਰ 48, ਕਮਜ਼ੋਰ ਹਾਜ਼ਮੇ ਵਾਲੇ ਲੋਕਾਂ ਲਈ ਕੇਲਾ ਬਹੁਤ ਨੁਕਸਾਨਦੇਹ ਹੁੰਦਾ ਹੈ ਅਤੇ ਸ਼ਾਮ ਨੂੰ ਕੇਲਾ ਖਾਣ ਨਾਲ ਬਲਗਮ ਪੈਦਾ ਹੁੰਦੀ ਹੈ। ਨੰਬਰ 49, ਸੌਗੀ ਖਾਣ ਨਾਲ ਥਕਾਵਟ ਦੂਰ ਹੋ ਜਾਂਦੀ ਹੈ ਅਤੇ ਹਮੇਸ਼ਾ ਭਿੱਜੀ ਹੋਈ ਸੌਗੀ ਹੀ ਖਾਓ। ਨੰਬਰ 50, ਰਾਤ ਨੂੰ ਚਿਹਰੇ 'ਤੇ ਮੱਖਣ ਲਗਾਉਣ ਨਾਲ ਚਿਹਰੇ ਦੀ ਚਮੜੀ ਨਿਖਰਦੀ ਹੈ। ਨੰਬਰ 51, ਜੇਕਰ ਤੁਸੀਂ ਜਲਦੀ ਬੁੱਢਾ ਨਹੀਂ ਹੋਣਾ ਚਾਹੁੰਦੇ ਤਾਂ ਖਾਣੇ ਵਿੱਚ ਅਦਰਕ ਦੀ ਵਰਤੋਂ ਕਰੋ। ਨੰਬਰ 52, ਪੀਰੀਅਡਾਂ ਦੌਰਾਨ ਆਂਵਲੇ ਦਾ ਮੁਰੱਬਾ ਜਾਂ ਇਸ ਦਾ ਜੂਸ ਜ਼ਰੂਰ ਪੀਓ, ਇਸ ਨਾਲ ਬਲੀਡਿੰਗ ਦੇ ਕਾਰਨ ਹੋਈ ਆਇਰਨ ਦੀ ਕਮੀ ਪੂਰੀ ਹੋ ਜਾਂਦੀ ਹੈ। ਨੰਬਰ 53, ਜੇਕਰ ਤੁਹਾਨੂੰ ਭੁੱਖ ਨਹੀਂ ਲੱਗਦੀ ਤਾਂ ਤੁਸੀਂ ਪੁਦੀਨੇ ਦੇ ਰਸ ਦਾ ਸੇਵਨ ਸਵੇਰੇ ਸ਼ਾਮ ਪੀਓ।
ਇਸ ਨਾਲ ਤੁਹਾਨੂੰ ਬਹੁਤ ਲਾਭ ਮਿਲੇਗਾ। ਨੰਬਰ 54, ਉਲਟੀਆਂ ਹੋਣ ਤੇ ਇਮਲੀ ਦਾ ਸ਼ਰਬਤ ਪੀਓ, ਇਹ ਬਹੁਤ ਫਾਇਦੇਮੰਦ ਹੁੰਦਾ ਹੈ। ਨੰਬਰ 55, ਜੇਕਰ ਤੁਹਾਡੀ ਨਕਸੀਰ ਫੁੱਟ ਗਈ ਹੈ ਤਾਂ ਧਨੀਆ, ਕਿਸਮਿਸ ਅਤੇ ਮਿਸਰੀ ਰਾਤ ਨੂੰ ਪਾਣੀ ਵਿੱਚ ਭਿਓ ਕੇ ਸਵੇਰੇ ਛਾਣ ਕੇ ਪੀ ਲਓ, ਨਕਸੀਰ ਠੀਕ ਹੋ ਜਾਵੇਗੀ। ਨੰਬਰ 56, ਨਿੰਬੂ ਦਾ ਰਸ ਅਤੇ ਤੁਲਸੀ ਦੇ ਪੱਤਿਆਂ ਦਾ ਰਸ ਦੋਹਾਂ ਨੂੰ ਮਿਲਾ ਕੇ ਲਗਾਉਣ ਨਾਲ ਦਾਤ ਅਤੇ ਖੁਜਲੀ ਵਿੱਚ ਲਾਭ ਮਿਲਦਾ ਹੈ। ਨੰਬਰ 57, ਜੇਕਰ ਸਰਦੀ ਕਾਰਨ ਦੰਦਾਂ ਵਿੱਚ ਦਰਦ ਹੋ ਰਿਹਾ ਹੋਵੇ ਤਾਂ ਹਲਦੀ ਦਾ ਟੁਕੜਾ ਦੰਦਾਂ ਹੇਠਾਂ ਰੱਖ ਲਓ। ਨੰਬਰ 58, ਆਂਵਲੇ ਦਾ ਮੁਰੱਬਾ ਖਾਣ ਨਾਲ ਪਿੱਤ ਰੋਗ ਠੀਕ ਹੁੰਦਾ ਹੈ। ਨੰਬਰ 59, ਕਬਜ਼ ਹੋਣ ਤੇ ਕੱਚਾ ਲਸਣ ਖਾਣ ਨਾਲ ਬਹੁਤ ਲਾਭ ਮਿਲਦਾ ਹੈ। ਨੰਬਰ 60, ਗੁੜ ਦੇ ਨਾਲ ਸੌਂਫ ਮਹਾਂਮਾਰੀ ਨੂੰ ਨਿਰੰਤਰ ਕਰਦਾ ਹੈ। ਨੰਬਰ 61, ਜੇਕਰ ਪਿਸ਼ਾਬ ਰੁਕ ਰੁਕ ਕੇ ਆਵੇ ਤਾਂ ਮੂਲੀ ਤੇ ਸ਼ਲਗਮ ਖਾਓ, ਇਸ ਨਾਲ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜਾਵੇਗਾ। ਦੋਸਤੋ, ਆਸ ਕਰਦੇ ਹਾਂ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਆ, ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ ਤੇ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਤਾਂ ਕਿ ਹੋਰ ਵੀ ਵੀਡੀਓਜ਼ ਤੁਸੀਂ ਦੇਖ ਸਕੋ ਜੀ। ਵੀਡੀਓ ਦੇਖਣ ਲਈ ਧੰਨਵਾਦ।